ਹਾਂਜੀ ਬੱਚਿਓ, ਅੱਜ ਦੀ ਵੀਡੀਓ ਛੇਵੀਂ ਤੋਂ ਅੱਠਵੀਂ ਕਲਾਸ ਮਿਸ਼ਨ ਸਮਰੱਥ ਤਿੰਨ ਪੁਆਇੰਟ ਜ਼ੀਰੋ ਦੋ ਹਜ਼ਾਰ ਪੱਚੀ ਲੈਸਨ ਪੜਾਂਗੇ ਅਸੀਂ ਤਾਰੇ, ਔਰ ਇਸ ਦਾ ਪਾਠ -ਅਭਿਆਸ ਕਰਦੇ ਹਾਂ। ਸ਼ੁਰੂ ਕਰਦੇ ਹਾਂ ਬੇਟਾ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੱਗੂ ਆਪਣੀ ਮਾਂ ਨਾਲ ਛੱਤ ਤੇ ਲੇਟਿਆ ਹੋਇਆ ਛੱਤ ਤੇ ਲੇਟਿਆ ਹੋਇਆ ਸੀ। ਨਹੀਂ ਆ ਰਹੀ ਸੀ ਹਵਾ, ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਸਮਾਨ ਵੱਲ ਦੇਖ ਰਿਹਾ ਸੀ। ਮੰਮੀ, ਕੀ ਤੁਸੀਂ ਮੇਰੇ ਨਾਲ ਲਈ ਤਾਰੇ ਲਿਆਓਗੇ? ਉਸ ਨੇ ਮਾਂ ਨੂੰ ਪੁੱਛਿਆ। ਨਹੀਂ ਪੁੱਤਰ, ਤਾਰੇ ਸਾਡੇ ਤੋਂ ਬਹੁਤ ਦੂਰ ਹਨ ਅਤੇ ਬਹੁਤ ਵੱਡੇ ਹਨ, ਮਾਂ ਨੇ ਜਵਾਬ ਦਿੱਤਾ। ਕਿੰਨੇ ਵੱਡੇ? ਬਹੁਤ ਵੱਡੇ। ਤੁਹਾਡੇ ਨਾਲੋਂ ਵੱਡੇ? ਹਾਂ, ਸਾਡੇ ਘਰ ਤੋਂ ਵੀ ਵੱਡੇ। ਹਾਂ ਗੱਗੂ, ਕੁਝ ਤਾਰੇ ਸਾਡੀ ਧਰਤੀ ਤੋਂ ਵੀ ਵੱਡੇ ਹਨ। ਫਿਰ ਇੱਕ ਤਾਰਾ ਚਮਕਿਆ। ਗੱਗੂ ਹੈਰਾਨ ਹੋ ਕੇ ਬੋਲਿਆ, ਮੰਮੀ, ਉਸ ਤਾਰੇ ਨੂੰ ਕੀ ਹੋਇਆ? ਉਹ ਤਾਰਾ ਡਿੱਗ ਰਿਹਾ ਹੈ। ਉਹ ਤਾਰਾ ਡਿੱਗ ਰਿਹਾ ਹੈ ਗੱਗੂ। ਇਹ ਕਿੱਥੇ ਡਿੱਗੇਗਾ? ਧਰਤੀ ਤੇ, ਮਾਂ ਨੇ ਕਿਹਾ। ਤੁਸੀਂ ਕਿਹਾ ਸੀ ਕਿ ਉਹ ਧਰਤੀ ਤੋਂ ਵੱਡੇ ਹਨ, ਤਾਂ ਕੀ ਹੁਣ ਅਸੀਂ ਇਸ ਦੇ ਹੇਠਾਂ ਦਬ ਜਾਵਾਂਗੇ? ਤੂੰ ਸਵਾਲ ਬਹੁਤ ਪੁੱਛਦਾ ਏਂ ਗੱਗੂ, ਹੁਣ ਸੌਂ ਜਾ। ਗੱਗੂ ਫਿਰ ਤਾਰਿਆਂ ਵੱਲ ਦੇਖਣ ਲੱਗਾ। ਇਹ ਸੀ ਬੇਟਾ ਚੈਪਟਰ। ਹੁਣ ਅਸੀਂ ਕਰਦੇ ਹਾਂ ਪਾਠ -ਅਭਿਆਸ। ਆੜਾ, ਆੜੇ ਨੂੰ ਕੰਨਾ ਆ, ਆੜੇ ਨੂੰ ਦੁਲਾਮਾ ਐ ਅਤੇ ਆੜੇ ਨੂੰ ਕਨੌੜਾ ਔ। ਲਗਾ ਮਾਤਰਾ ਵਾਲੇ ਸ਼ਬਦ ਲਿਖਣੇ ਨੇ। ਆੜਾ, ਆਪਣੀ, ਆ, ਅਸਮਾਨ, ਅਸੀਂ। ਅੱਗੇ ਹੈ ਸਹੀ ਮਿਲਾਨ ਕਰਨੇ ਨੇ। ਇਹ ਤੁਸੀਂ ਨਾਲ ਪਿਕਚਰ ਦਿੱਤੀ ਹੋਈ ਹੈ ਬੇਟਾ, ਦੇਖਣਾਗਾ ਤੁਸੀਂ ਤਾਰੇ ਕਿਹੜੀ ਪਿਕਚਰ ਹੈ ਦੇ ਵਿੱਚ ਨੇ, ਤਾਰੇ ਨਾਲ ਮੈਚ ਕਰ ਦੇਣਾ ਹੈ। ਚੰਨ ਕਿਹੜੀ ਦੇ ਵਿੱਚ ਹੈ, ਧਰਤੀ ਕਿਹੜੀ ਦੇ ਵਿੱਚ ਹੈ ਔਰ ਸੂਰਜ ਸੂਰਜ ਨਾਲ ਮੈਚ ਕਰ ਦੇਣਾ। ਅੱਗੇ ਨਿਰਾਰਥਕ ਸ਼ਬਦਾਂ ਉੱਤੇ ਗੋਲਾ ਲਗਾਉਣਾ ਹੈ। ਨਿਰਾਰਥਕ ਸ਼ਬਦ ਬੇਟਾ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਔਰ ਸਾਰਥਕ ਸ਼ਬਦ ਹੁੰਦੇ ਨੇ ਜਿਨ੍ਹਾਂ ਦਾ ਅਰਥ ਹੁੰਦਾ ਹੈ। ਇੱਥੇ ਇਹਨਾਂ ਨੇ ਨਿਰਾਰਥਕ ਸ਼ਬਦਾਂ ਉੱਤੇ ਗੋਲਾ ਲਗਾਉਣ ਵਾਸਤੇ ਕਿਹਾ ਹੈ। ਤਾਂ ਦੇਖੋ, ਤਾਰੇ ਇੱਕ ਸ਼ਬਦ ਹੈ, ਇਹਦਾ ਅਰਥ ਨਿਕਲਦਾ ਹੈ। ਅਸਮਾਨ ਦਾ ਵੀ ਅਰਥ ਨਿਕਲਦਾ ਹੈ, ਧਰਤੀ ਦਾ ਵੀ ਨਿਕਲਦਾ, ਤਾਂ ਤੂਰੇ ਦਾ ਕੋਈ ਅਰਥ ਨਹੀਂ ਹੁੰਦਾਗਾ। ਇਸ ਕਰਕੇ ਤੂਰੇ ਇੱਕ ਨਿਰਾਰਥਕ ਸ਼ਬਦ ਹੈ, ਤੂਰੇ ਤੇ ਗੋਲਾ ਲਾਉਣਾ ਹੈ। ਨੰਬਰ ਚਾਰ, ਸ਼ਬਦਾਂ ਨੂੰ ਧੁਨੀਆਂ ਵਿੱਚ ਤੋੜ ਕੇ ਲਿਖੋ।
ਦੇਖੋ, ਗਰਮੀ ਦਿੱਤਾ ਹੈ, ਗੱਗਾ ਪਲੱਸ ਰਾਰਾ ਪਲੱਸ ਮੰਮੇ ਨੂੰ ਬਿਹਾਰੀ, ਗਰਮੀ ਬਣ ਗਿਆ। ਅੱਗੇ ਅਸਮਾਨ ਨੂੰ ਇਦਾਂ ਹੀ ਲਿਖਣਾ ਹੈ, ਆੜਾ ਜੋੜ ਸੱਸਾ ਜੋੜ ਮੰਮੇ ਨੂੰ ਕੰਨਾ ਜੋੜ ਨੰਨਾ, ਤਾਂ ਅਸਮਾਨ ਬਣ ਜੂਗਾ। ਸਵਾਲ ਸੱਸਾ ਜੋੜ ਵਾਵੇ ਨੂੰ ਕੰਨਾ ਜੋੜ ਲੱਲਾ। ਜਵਾਬ ਜੱਜਾ ਜੋੜ ਵਾਵੇ ਨੂੰ ਕੰਨਾ ਜੋੜ ਬੱਬਾ, ਜਵਾਬ। ਦੇਖਣ ਦੱਦੇ ਨੂੰ ਲਾਵਾਂ ਜੋੜ ਖੱਖਾ ਜੋੜ ਨਾਣਾ, ਦੇਖਣ। ਕਹਾਣੀ ਵਿੱਚੋਂ ਲਾਂ ਵਾਲੇ ਸ਼ਬਦ ਚੁਣਨੇ ਆ: ਲੇਟਿਆ, ਦੇਖ, ਵੱਡੇ, ਤਾਰੇ, ਤੁਹਾਡੇ, ਕਿੰਨੇ, ਹੇਠਾਂ, ਦੇਖਣ। ਅਗਲਾ ਬੇਟਾ ਛੇ ਨੰਬਰ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿੱਚ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਤੁਹਾਡੇ ਕਲਾਸ ਦੇ ਵਿੱਚੋਂ ਜਦੋਂ ਤੁਹਾਡੇ ਕਲਾਸ ਟੀਚਰ ਤੁਹਾਨੂੰ ਇਹ ਚੈਪਟਰ ਕਰਵਾਉਣਗੇ ਤਾਂ ਉਦੋਂ ਕਰਵਾਉਣਗੇ। ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਧੰਨਵਾਦ।